ਇੱਕ ਸਾਂਝੀ ਮੀਟਿੰਗ ਹੁੰਦੀ ਹੈ, ਹਰਿਆਣੇ ਦਾ ਪ੍ਰਸ਼ਾਸਨ, ਪੰਜਾਬ ਦਾ ਪ੍ਰਸ਼ਾਸਨ, ਉਹ ਜਥੇਬੰਦੀਆਂ ਜਿਹੜੀਆਂ ਬਾਰਡਰਾਂ ਤੇ ਬੈਠੀਆਂ ਧਰਨਾ ਲਾਈ ਬੈਠੇ ਹੈ, ਦੂਜੇ ਪੜਾਅ 'ਚ ਕਿਸਾਨੀ ਅੰਦੋਲਨ ਹੈ। ਅੱਜ ਵਾਲੀ ਮੀਟਿੰਗ ਵੀ ਬੇਸਿੱਟਾ ਰਹਿੰਦੀ ਹੈ, ਪਰ ਬੇਸਿੱਟਾ ਰਹਿਣ ਦਾ ਕਾਰਨ ਇੱਕੋ ਹੀ ਸਾਹਮਣੇ ਨਿਕਲ ਕੇ ਆਇਆ। ਸਾਡੇ ਜਾਣਕਾਰ ਦੱਸਦੇ ਆ ਕਿ ਸਰਕਾਰ ਦੇ ਜਿਹੜੇ ਨੁਮਾਇੰਦੇ ਆਏ ਸੀ ਹਰਿਆਣੇ ਦੇ, ਐਸਪੀ ਅੰਬਾਲਾ, ਡੀਸੀ ਅੰਬਾਲਾ, ਉਹਨਾਂ ਦਾ ਰਵੱਈਆ ਉਹੀ ਹੈ ਜੋ ਪਹਿਲੇ ਦਿਨ ਸੀ, ਚਾਹੇ ਸੁਪਰੀਮ ਕੋਰਟ ਤੱਕ ਮੁੱਦਾ ਪਹੁੰਚ ਗਿਆ।
ਦੇਖੋ, ਇਸ ਤੋਂ ਗੱਲ ਇਸ ਤੋਂ ਤੇ ਸਪਸ਼ਟ ਹੁੰਦੀ ਹੈ ਕਿ ਜਿਹੜੀ ਹਾਈ ਹਰਿਆਣਾ ਸਰਕਾਰ ਆ, ਉਹ ਹਾਈ ਕੋਰਟ ਦੀ ਵੀ ਤੇ ਸੁਪਰੀਮ ਕੋਰਟ ਦੀ ਵੀ ਪਰਵਾਹ ਨਹੀਂ ਕਰਦੀ। ਉਹ ਹਾਈ ਕੋਰਟ ਤੋਂ ਵੀ ਤੇ ਸੁਪਰੀਮ ਕੋਰਟ ਤੋਂ ਵੀ ਉੱਪਰ ਆ, ਕਿਉਂਕਿ ਉਹਨਾਂ ਦੀ ਸੈਂਟਰ 'ਚ ਸਰਕਾਰ ਆ, ਇਸ ਕਰਕੇ ਉਹਨਾਂ ਨੂੰ ਕੋਈ ਪਰਵਾਹ ਨਹੀਂ ਹੈਗੀ। ਉਹ ਤੇ ਆਪਣੇ ਆਪ 'ਚ ਮਸਤ ਆ ਕਿ ਜੋ ਪੰਜਾਬ ਦੇ ਕਿਸਾਨਾਂ ਨੇ ਕਰਨਾ ਕਰੋ, ਸਾਡਾ ਕੁਝ ਵੀ ਵਿਗਾੜ ਨਹੀਂ ਸਕਦੇ, ਕਿਉਂਕਿ ਹਰਿਆਣੇ ਤੋਂ ਉੱਠੀ ਨਹੀਂ ਗੱਲ। ਅਗਰ ਅੱਜ ਹਰਿਆਣੇ ਦਾ ਕਿਸਾਨ ਉੱਠ ਖਲੋਂਦਾ ਤੇ ਫਿਰ ਲਾਜ਼ਮੀ ਤੌਰ ਤੇ ਉਹਨਾਂ ਨੇ ਰਾਹ ਖੋਲ੍ਹ ਦੇਣੇ ਸੀ। ਹਰਿਆਣਾ ਦਾ ਕਿਸਾਨ ਰਾਜ਼ੀ ਨਹੀਂ ਹੈ ਪੰਜਾਬ ਦੇ ਕਿਸਾਨਾਂ ਦੇ ਨਾਲ, ਕਿਉਂਕਿ ਉਹਨਾਂ ਨੇ ਬੜੀ ਸਾਜ਼ਿਸ਼ ਦੇ ਨਾਲ ਇਹਦੇ 'ਚ ਪੰਜਾਬ ਦੇ ਕਿਸਾਨ ਵੀ ਬੀਜੇਪੀ ਦੇ ਟਰੈਪ 'ਚ ਫਸ ਗਏ ਨੇ, ਜਿਨ੍ਹਾਂ ਨੇ ਜਿਨ੍ਹਾਂ ਤੇ ਇਲਜ਼ਾਮ ਲੱਗਦੇ ਨੇ ਕਿ ਧਰਨਾ ਬੀਜੇਪੀ ਨੇ ਹੀ ਲਵਾਇਆ ਸੀ। ਉਹ ਇੱਕ ਆਈਸੋਲੇਟ ਕਰ ਦਿੱਤਾ ਗਿਆ ਕਿ ਇਸ ਵਾਰ ਜਿਹੜਾ ਅੰਦੋਲਨ ਆ ਸਿਰਫ ਤੇ ਸਿਰਫ ਪੰਜਾਬ ਦਾ ਬਣ ਕੇ ਰਹਿ ਜੇ। ਅਗਰ ਪੰਜ ਹਰਿਆਣੇ ਦਾ ਕਿਸਾਨ ਸੁਹਿਰਦ ਹੁੰਦਾ, ਗੰਭੀਰ ਹੁੰਦਾ ਕਿ ਵਾਕਈ ਇਹ ਮੰਗਾਂ ਜਾਇਜ਼ ਨੇ ਤੇ ਸਾਨੂੰ ਧਰਨਾ ਲਾਉਣਾ ਚਾਹੀਦਾ ਹੈਗਾ, ਤੇ ਫਿਰ ਬੀਜੇਪੀ ਨੇ ਰਾਹ ਨਹੀਂ, ਬੀਜੇਪੀ ਨੂੰ ਰਾਹ ਸ਼ੰਭੂ ਨਹੀਂ, ਫਿਰ ਅੱਗੇ ਜਾ ਕੇ ਉਹ ਪਾਣੀਪਤ ਸੋਨੀਪਤ ਵੀ ਰੋਕਣਾ ਪੈਣਾ ਸੀ। ਪਰ ਉਹਨਾਂ ਨੇ ਹਰਿਆਣੇ ਦਾ ਕਿਸਾਨ ਉੱਠਿਆ ਨਹੀਂ ਹੈਗਾ, ਇਸ ਕਰਕੇ ਉਹ ਕਹਿੰਦੇ ਜੋ ਮਰਜ਼ੀ ਕਰੀ ਚਲੋ ਬੀਜੇਪੀ, ਹਰਿਆਣੇ ਦਾ ਪੰਜਾਬ ਦਾ ਕਿਸਾਨ, ਸਾਨੂੰ ਕੋਈ ਪਰਵਾਹ ਨਹੀਂ, ਅਸੀਂ ਨਾ ਤੇ ਹਾਈ ਕੋਰਟ ਦਾ ਹੁਕਮ ਮੰਨੀਏ ਨਾ ਸੁਪਰੀਮ ਕੋਰਟ ਦਾ ਮੰਨੀਏ। ਹੁਣ ਹਾਲਾਂਕਿ ਸੁਪਰੀਮ ਕੋਰਟ ਨੇ ਕਿਹਾ ਕਿ ਅੰਸ਼ਿਕ ਰੂਪ ਦੇ ਵਿੱਚ ਰਾਹ ਖੋਲ੍ਹਿਆ ਜਾਵੇ, ਮੀਟਿੰਗ ਕਰੋ। ਮੀਟਿੰਗ ਅੱਜ ਬੇਸਿੱਟਾ ਨਿਕਲੀ, ਕਿਉਂਕਿ ਹਰਿਆਣਾ ਦੀ ਪਾਲਿਸੀ ਤੇ ਸੈਂਟਰ ਸਰਕਾਰ ਦੀ ਪਾਲਿਸੀ ਆ ਕਿ ਤੁਸੀਂ ਪੰਜਾਬ ਦੇ ਕਿਸਾਨ ਨੂੰ ਦਿੱਲੀ ਨਹੀਂ ਆਉਣ ਦੇਣਾ ਹੈਗਾ, ਉਹ ਨਹੀਂ ਆਉਣ ਦੇਣਾ ਚਾਹੀਦਾ, ਉਹਨੇ ਨਹੀਂ ਆਉਣ ਦੇਣਾ ਚਾਹੁੰਦੀ ਦੂਜੀ ਕੀ ਨਾ ਹਰਿਆਣਾ ਸਰਕਾਰ। ਉਹਨਾਂ ਨੂੰ ਪਤਾ ਕਿ ਅਸੀਂ ਪੰਜਾਬ ਦੇ ਕਿਸਾਨ ਨੂੰ ਵੜਨ ਨਹੀਂ ਦੇਣਾ ਹੈਗਾ। ਇਸ ਕਰਕੇ ਜਿਹੜੀ ਅੱਜ ਮੀਟਿੰਗ ਹੈ, ਪੰਜਾਬ ਦਾ ਸਪੈਸ਼ਲ ਡੀਜੀਪੀ ਕਾਨੂੰਨ ਵਿਵਸਥਾ, ਪਟਿਆਲੇ ਦਾ ਡੀਸੀ, ਪਟਿਆਲੇ ਦਾ ਐਸਐਸਪੀ ਤੇ ਅੰਬਾਲੇ ਆ, ਕਿਉਂਕਿ ਗਵਾਂਢੀ ਜ਼ਿਲ੍ਹਾ ਹਰਿਆਣੇ ਦਾ, ਉਹ ਆ ਕੇ ਬੈਠੇ। ਉਹਦੇ 'ਚ ਇਹੀ ਆ, ਉਹ ਕਹਿੰਦੇ ਅਸੀਂ ਨਹੀਂ ਕਹਿੰਦੇ ਤੁਸੀਂ ਕਹਿੰਦੇ ਕਿ ਉੱਦਾਂ ਜਾਣਾ ਚਲੇ ਜਾਓ, ਪਰ ਕਿਸਾਨ ਦਿੱਲੀ ਜਾਣਾ ਚਾਹੁੰਦੇ ਹੈਗੇ ਤੇ ਉਹ ਤਾਂ ਕਿੱਥੇ ਉਹ ਟਰੈਕਟਰ ਟਰਾਲੀਆਂ ਤੇ ਜਾਣਗੇ ਜਾਂ ਹਰਿਆਣੇ ਰੋਡਵੇਜ਼ ਦੀਆਂ ਜਾਂ ਪੰਜਾਬ ਪੰਜਾਬ ਰੋਡ ਦੀਆਂ ਬੱਸਾਂ ਤੇ ਥੋੜ੍ਹਾ ਜਾਣਗੇ। ਜੇ ਬੱਸਾਂ 'ਚ ਜਾਣਗੇ ਤੇ ਜਿਵੇਂ ਭਜਨ ਲਾਲ ਨੇ ਕੀਤਾ ਸੀ ਵੀ ਬੱਸਾਂ 'ਚੋਂ ਲਾਹ ਲਾ ਕੇ ਸਿੱਖਾਂ ਨੂੰ ਬੇਇੱਜ਼ਤੀਆਂ ਕੀਤੀਆਂ ਸੀ ਜਦੋਂ ਉੱਨੀ ਸੌ ਬਿਆਸੀ 'ਚ ਏਸ਼ੀਅਨ ਖੇਡਾਂ ਹੋਈਆਂ ਸੀ, ਫਿਰ ਹਰਿਆਣਾ ਪੁਲਿਸ ਉੱਦਾਂ ਕਰੂਗੀ, ਫਿਰ ਹਰਿਆਣਾ ਪੁਲਿਸ ਕਰੂਗੀ, ਜੇ ਕੋਈ ਵਿਚਾਰਾ ਬਚਦਾ ਬਚਾਉਂਦਾ ਚੱਲ ਗਿਆ ਫਿਰ ਦਿੱਲੀ ਪੁਲਿਸ ਕਰੂਗੀ, ਦਿੱਲੀ ਵੀ ਬੀਜੇਪੀ ਦੇ ਅਧੀਨ ਆ। ਅਜਿਹੀ ਸਥਿਤੀ ਦੇ ਵਿੱਚ ਇਹ ਤੇ ਹੁਣ ਸੁਪਰੀਮ ਕੋਰਟ ਨੂੰ ਆਰਡਰ ਪਾਸ ਕਰਨੇ ਪੈਣੇ ਨੇ। ਹੁਣ ਇਹ ਦੋਨੇ ਮੀਟਿੰਗਾਂ ਇੱਕ ਅੱਧੀ ਹੋਰ ਕਰ ਲੈਣਗੇ, ਕਿਉਂਕਿ ਜਿੱਦਣ ਹੁਣ ਜਦੋਂ ਵੀ ਅਗਲੀ ਸੁਣਵਾਈ ਹੋਣੀ ਆ, ਉਹਦੇ 'ਚ ਪੰਜਾਬ ਸਰਕਾਰ ਵੱਲੋਂ ਐਫੀਡੇਵਿਟ ਚੱਲ ਜੂਗਾ, ਹਰਿਆਣਾ ਸਰਕਾਰ ਵੱਲੋਂ ਵੱਲੋਂ ਐਫੀਡੇਵਿਟ ਚਲੇ ਜਾਏਗਾ ਕਿ ਜੀ ਦੇਖੋ ਅਸੀਂ ਮੀਟਿੰਗਾਂ ਕੀਤੀਆਂ ਜੀ, ਆਪਣੀ ਪ੍ਰੋਸੀਡਿੰਗ ਦਿਖਾ ਦੇਣਗੇ ਕਿ ਅਸੀਂ ਇੱਥੇ ਇਸ ਸ਼ਹਿਰ ਦੇ ਵਿੱਚ ਹੋਈ, ਉੱਥੇ ਆਹ ਅਫਸਰ ਹੋਏ, ਅਸੀਂ ਤੇ ਕਿਸਾਨਾਂ ਨੂੰ ਮਨਾਉਣ ਦੀ ਕੋਸ਼ਿਸ਼, ਉਹ ਨਹੀਂ ਮੰਨੇ ਹੈਗੇ। ਹੁਣ ਜਦ ਹਰਿਆ ਪੰਜਾਬ ਦਾ ਕਿਸਾਨ ਕਹਿ ਰਿਹਾ ਅਸੀਂ ਇੱਕ ਪਾਸੇ ਬੈਠਣ ਨੂੰ ਤਿਆਰ ਹਾਂ ਤੇ ਤੁਸੀਂ ਰਾਹ ਖੋਲ੍ਹ ਦਿਓ, ਪਰ ਹਰਿਆਣਾ ਬੀਜੇਪੀ ਨੂੰ ਡਰ ਹੈ, ਸੈਂਟਰ ਬੀਜੇਪੀ ਨੂੰ ਡਰ ਹੈ ਕਿ ਜੇ ਰਾਹ ਖੋਲ੍ਹ ਦਿੱਤਾ ਹੈਗਾ ਤੇ ਫਿਰ ਪੰਜਾਬ ਦਾ ਕਿਸਾਨ ਫਿਰ ਦਿੱਲੀ ਪਹੁੰਚ ਜਾਊਗਾ। ਤੇ ਪੰਜਾਬ ਦਾ ਕਿਸਾਨ ਜੇ ਇਸ ਵਾਰ ਦਿੱਲੀ ਪਹੁੰਚ ਜਾਊਗਾ ਤੇ ਲੱਗਦਾ ਨਹੀਂ ਹੈ ਕਿ ਪਿਛਲੇ ਵਾਂਗੂ ਜਿੱਦਾਂ ਸਿੰਘੂ, ਗਾਜੀਪੁਰ ਤੇ ਟਿਕੜੀਪੁਰ ਰੌਣਕਾਂ ਲੱਗੀਆਂ ਸੀ, ਉੱਦਾਂ ਨਹੀਂ ਲੱਗਦੀਆਂ, ਕਿਉਂਕਿ ਇਹ ਜਿਹੜਾ ਮੋਰਚਾ ਹੈਗਾ ਇਹਨਾਂ ਦੇ ਪਿੱਛੇ ਹੁਣ ਕਿਸੇ ਨੇ ਨਹੀਂ ਜਾਣਾ ਹੈਗਾ। ਨਾ ਤੇ ਜਾਵੇ ਹਰਿਆਣਾ ਦਾ ਕਿਸਾਨ, ਨਾ ਜਾਵੇ ਚੜੂਨੀ, ਕਿਉਂਕਿ ਇਹਦੇ ਸੰਯੁਕਤ ਕਿਸਾਨ ਮੋਰਚਾ ਦੇ ਨਾਲੋਂ ਅਲੱਗਾ ਹੋ ਗਏ ਨੇ। ਇਹਨਾਂ ਦੀ ਆਪਣੀ ਸਿਆਸਤ ਆ, ਡੱਲੇਵਾਲ ਸਾਹਿਬ ਦੀ ਔਰ ਪੰਧੇਰ ਸਾਹਿਬ ਦੀ, ਬਾਕੀਆਂ ਦੀ ਆਪਣੀ ਸਿਆਸਤ ਹੈਗੀ ਆ। ਤੇ ਇਸ ਕਰਕੇ ਉਹ ਹਰਿਆਣਾ ਨੂੰ ਜਿਹੜਾ ਸੈਂਟਰ ਵੱਲੋਂ ਇਸ਼ਾਰਾ ਵਾ, ਸੈਂਟਰ ਵੱਲੋਂ ਇਸ਼ਾਰਾ ਵਾ, ਇਸ ਕਰਕੇ ਹਰਿਆਣਾ ਦੀ ਸਰਕਾਰ ਨਹੀਂ ਕਰਨਾ ਚਾਹੁੰਦੀ ਹੈਗੀ। ਔਰ ਦੂਜੀ ਗੱਲ, ਹੁਣ ਜੇ ਤੇ ਉੱਥੋਂ ਦਾ ਹਰਿਆਣੇ ਦਾ ਜਿਹੜਾ ਕਿਸਾਨ ਆ ਜਾਂ ਜਿਹੜਾ ਹਰਿਆਣੇ ਦਾ ਜਾਟ ਆ, ਜੇ ਤੇ ਉਹਨਾਂ ਨੇ ਬੀਜੇਪੀ ਨੂੰ ਸਬਕ ਸਿਖਾਉਣਾ ਹੋਇਆ ਤੇ ਆ ਜਿਹੜੀਆਂ ਹਰਿਆਣਾ ਵਿਧਾਨ ਸਭਾ ਦੀਆਂ ਵੋਟਾਂ ਪੈ ਰਹੀਆਂ ਉਹਦੇ 'ਚ ਸਬਕ ਸਿਖਾ ਦੇਣਗੇ, ਫਿਰ ਬੀਜੇਪੀ ਨੂੰ ਸੂਰਤ ਆਏਗੀ ਕਿ ਸਾਡਾ ਕੀ ਨੁਕਸਾਨ ਹੋਇਆ। ਪਰ ਇਸ ਅੰਦੋਲਨ ਦੇ ਵਿੱਚ ਜਾਟ ਕਿਸਾਨ ਜਿਹੜਾ ਉਹ ਤੁਰਿਆ ਨਹੀਂ। ਹਰਿਆਣੇ ਤੋਂ ਵੀ ਉਹ ਵੀ ਕਿਸਾਨ ਆਏ ਨੇ ਜਿਹੜੇ ਜਿਨ੍ਹਾਂ ਦਾ ਧਰਮ ਸਿੱਖੀ ਆ, ਸਿੱਖ ਧਰਮ ਦੇ ਨਾਲ ਸੰਬੰਧਿਤ ਜਿਹੜੇ ਕਿਸਾਨ ਇੱਥੇ ਘੁੰਮ ਘੁਮਾ ਕੇ ਸ਼ੰਭੂ ਪਹੁੰਚੇ। ਇਸ ਵਾਰ ਜਾਟ ਨਹੀਂ ਆਇਆ। ਅਗਰ ਇਸੇ ਕਰਕੇ ਹਰਿਆਣੇ ਦੀ ਜਿਹੜੀ ਸਰਕਾਰ ਆ, ਬੀਜੇਪੀ ਦੀ ਸਰਕਾਰ ਆ, ਉਹ ਨਾ ਤੇ ਹਾਈ ਕੋਰਟ ਦੇ ਹੁਕਮ ਨੂੰ ਮੰਨਿਆ, ਉਹ ਸੁਪਰੀਮ ਕੋਰਟ ਚੁਣੌਤੀ ਦਿੱਤੀ, ਤੇ ਨਾ ਹੀ ਉਹ ਸੁਪਰੀਮ ਕੋਰਟ ਦੇ ਹੁਕਮ ਮੰਨਣ ਨੂੰ ਤਿਆਰ ਆ। ਤੇ ਜਿੱਦਣ ਹਰਿਆਣੇ ਦਾ ਜਾਟ, ਜਿਹਦੇ ਹੱਥ ਤੋਂ ਕਹਿੰਦੇ ਨੇ ਜਾਟ ਤੇ ਲਾਠ, ਜਿਹਦੇ ਹੱਥ ਉਹ ਖੜਾ ਹੋ ਗਿਆ ਨਾ ਡਾਂਗਾ ਫੜ ਕੇ, ਤੇ ਫਿਰ ਬੀਜੇਪੀ ਨੂੰ ਆਉਣਾ ਹੈਗਾ ਜਦੋਂ ਪਿੰਡਾਂ ਦੇ ਵਿੱਚ ਉਹਨਾਂ ਦਾ ਬਾਈਕਾਟ ਹੋਇਆ। ਇਸ ਕਰਕੇ ਓਨਾ ਚਿਰ ਬੀਜੇਪੀ ਨੂੰ ਕੋਈ, ਉਹਨੂੰ ਲੱਗਦਾ ਕਿ ਸਾਨੂੰ ਕੋਈ ਪਰਵਾਹ ਨਹੀਂ ਆ, ਅਸੀਂ ਪੰਜਾਬ ਦੇ ਕਿਸਾਨਾਂ ਨੂੰ ਦਿੱਲੀ ਨਹੀਂ ਜਾਣ ਦੇਵਾਂਗਾ। ਇਹ ਉਹਨਾਂ ਨੇ ਅੱਜ ਦੀ ਮੀਟਿੰਗ ਦੇ ਵਿੱਚ ਸਾਬਤ ਕਰ ਦਿੱਤਾ ਹੈ।